ਪਿੰਡ ਦੇ ਵਿੱਚ اک ਸਰਦਾਰ ਬੰਦੇ ਨੇ ਖੁੱਲ੍ਹਾ ਚੈਲੰਜ ਕਰਤਾ, ਜਿਹੜਾ ਮੈਨੂੰ ਦੱਸੇਗਾ ਕਿ ਪੈਸਾ ਕਿਵੇਂ ਨਾਲ ਜਾਂਦਾ ਮਰਨ ਤੋਂ ਬਾਅਦ, ਉਹਨੂੰ ਮੈਂ 1 ਕਰੋੜ ਰੁਪਈਆ ਦਵਾਂਗਾ। ਜਿਹੜਾ ਮੈਨੂੰ ਇਹ ਦੱਸੇਗਾ ਕਿ ਮਰਨ ਤੋਂ ਬਾਅਦ ਆਪਣੇ ਨਾਲ ਪੈਸਾ ਕਿਵੇਂ ਲੈ ਜਾਣਾ ਆ। ਆਹ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਬੜੇ ਧਿਆਨ ਨਾਲ ਦੇਖਿਓ।
ਤੈਨੂੰ ਕਿਹਨੇ ਕਿਹਾ ਪੈਸਾ ਨਾਲ ਨਹੀਂ ਜਾਂਦਾ?
ਬਈ ਸਾਰੀ ਦੁਨੀਆ ਨੂੰ ਹੀ ਪਤਾ।
ਓ ਬਸ ਕਰ, ਤੂੰ ਬਾਹਲਾ ਸਿਆਣਾ ਨਾ ਬਣ। ਮੈਂ ਦੱਸੂੰ ਤੈਨੂੰ ਪੈਸਾ ਨਾਲ ਕਿਵੇਂ ਜਾਂਦਾ। ਓ ਰਾਜੂ, ਉਰੇ ਆ, ਜਾ ਆਪਣੇ ਸਾਰੇ ਪਿੰਡ ਦੇ ਵਿੱਚ ਐਲਾਨ ਕਰਾ ਦੇ ਵੀ ਜਿਹੜਾ ਬੰਦਾ ਮੈਨੂੰ ਦੱਸੂਗਾ ਮਰਨ ਤੋਂ ਬਾਅਦ ਪੈਸਾ ਨਾਲ ਕਿਵੇਂ ਜਾਂਦਾ, ਮੈਂ ਉਹਨੂੰ ਆਪਦੇ ਵੱਲੋਂ 1 ਕਰੋੜ ਰੁਪਈਆ ਇਨਾਮ ਦਊਂਗਾ।
ਦੇਖਿਆ?
ਜਾ ਭੱਜ ਜਾ।
1 ਕਰੋੜ ਰੁਪਈਆ ਇਨਾਮ
ਮੈਂ ਹੁਣੇ ਜਾਨਾ। ਸੁਣੋ ਪਿੰਡ ਵਾਸੀਓ ਸੁਣੋ, ਮੇਰੇ ਸਰਦਾਰ ਵੱਲੋਂ ਐਲਾਨ ਕੀਤਾ ਗਿਆ ਵਾ, ਜਿਹੜਾ ਵੀ ਬੰਦਾ ਦੱਸੂਗਾ ਵੀ ਮਰਨ ਤੋਂ ਬਾਅਦ ਪੈਸਾ ਕਿਵੇਂ ਨਾਲ ਲੈ ਕੇ ਜਾਈਦਾ ਵਾ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਓਏ ਹੋਏ ਹੋਏ।
ਪੈਸਾ ਵੀ ਮਰ ਕੇ ਕੋਈ ਨਾਲ ਲੈ ਕੇ ਜਾਂਦਾ?
ਸੋਚਣ ਵਾਲੀ ਗੱਲ ਐ ਇਹ ਤੇ।
ਮੈਨੂੰ ਲੱਗਦਾ ਤੇਰਾ ਸਰਦਾਰ ਪਾਗਲ ਹੋ ਗਿਆ।
ਦੇਖਿਆ?
ਮਰ ਕੇ ਵੀ ਕੋਈ ਪੈਸਾ ਨਾਲ ਲੈ ਕੇ ਗਿਆ?
ਆ ਤੁਸੀਂ ਦੇਖਿਓ।
ਬਾਈ ਜੀ, ਮੇਰੇ ਸਰਦਾਰ ਨੇ ਐਲਾਨ ਕੀਤਾ ਵਾ, ਜਿਹੜਾ ਵੀ ਬੰਦਾ ਉਹਨੂੰ ਦੱਸੂਗਾ ਵੀ ਮਰਨ ਤੋਂ ਬਾਅਦ ਪੈਸਾ ਕਿਵੇਂ ਨਾਲ ਲੈ ਕੇ ਜਾਣਾ ਵਾ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਓਏ ਹੋਏ।
ਮੈਨੂੰ ਲੱਗਦਾ ਤੇਰਾ ਸਰਦਾਰ ਕਮਲਾ ਹੋ ਗਿਆ ਵਾ।
ਦੇਖਿਆ?
ਮਰਨ ਤੋਂ ਬਾਅਦ ਵੀ ਪੈਸਾ ਕੋਈ ਨਾਲ ਲੈ ਕੇ ਗਿਆ ਵਾ।
ਬਿਲਕੁਲ।
ਸੁਣੋ ਪਿੰਡ ਵਾਸੀਓ ਸੁਣੋ, ਮੇਰੇ ਸਰਦਾਰ ਵੱਲੋਂ ਐਲਾਨ ਕੀਤਾ ਗਿਆ ਵਾ ਵੀ ਜਿਹੜਾ ਵੀ ਬੰਦਾ ਦੱਸੂਗਾ ਵੀ ਮਰਨ ਤੋਂ ਬਾਅਦ ਪੈਸੇ ਕਿਵੇਂ ਨਾਲ ਲੈ ਕੇ ਜਾਣੇ ਆ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਹੈਰਾਨ ਹੋਣ ਵਾਲੀ ਗੱਲ ਐ। ਇਨਾਮ ਵੀ ਕਿਹੜਾ ਛੋਟਾ ਏ, 1 ਕਰੋੜ ਦਾ ਆ ਜਿਹੜਾ ਦੱਸੂਗਾ।
ਪਾਗਲ ਤਾਂ ਨਹੀਂ ਹੋ ਗਿਆ? ਮਰ ਕੇ ਵੀ ਪੈਸਾ ਕਦੇ ਨਾਲ ਗਿਆ ਵਾ?
ਬਈ ਇਹਦੇ ਚ ਪਾਗਲ ਵਾਲੀ ਕਿਹੜੀ ਗੱਲ ਆ? ਮੈਨੂੰ ਪਤਾ ਵਾ ਪੈਸਾ ਕਿਵੇਂ ਨਾਲ ਜਾਂਦਾ। ਤੁਸੀਂ ਹੱਸੀ ਕਿਉਂ ਜਾਂਦੇ ਸਾਰੇ ਜਣੇ?
ਸੁਣਿਓ।
ਮੈਨੂੰ ਤਾਂ ਲੱਗਦਾ ਸੀ ਉਹੀ ਪਾਗਲ ਆ, ਨਾਲ ਤੂੰ ਵੀ ਪਾਗਲ ਹੀ ਨਿਕਲਿਆ।
ਹਾਂ।
ਚੱਲ ਬਾਈ, ਮੈਂ ਦੱਸਦਾ ਤੇਰੇ ਸਰਦਾਰ ਨੂੰ ਪੈਸਾ ਕਿਵੇਂ ਨਾਲ ਲੈ ਕੇ ਜਾਈਦਾ।
ਦੇਖਿਓ।
ਆ ਜਾ ਬਾਈ, ਇਹ ਗੱਲ ਮੈਂ ਤੁਹਾਨੂੰ ਬਾਅਦ ਚ ਦੱਸੂੰ। ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਸਾਰੀ ਦੁਨੀਆ ਘੁੰਮੀ ਆ?
ਹਾਂ ਬਾਈ, ਮੈਂ ਸਾਰੀ ਦੁਨੀਆ ਘੁੰਮੀ ਆ।
ਚੱਲ ਬਾਈ, ਮੈਨੂੰ ਤੂੰ ਇਹ ਦੱਸ, ਜਦੋਂ ਤੂੰ ਇਹ ਕੰਟਰੀਆਂ 'ਚ ਘੁੰਮਣ ਗਿਆ ਸੀ, ਉੱਥੇ ਇੰਡੀਆ ਵਾਲੀ ਕਰੰਸੀ ਚੱਲਦੀ ਸੀ?
ਨਹੀਂ ਨਹੀਂ ਬਾਈ, ਉੱਥੇ ਇੰਡੀਆ ਦੀ ਕਰੰਸੀ ਨਹੀਂ ਚੱਲਦੀ।
ਬਾਈ, ਤੂੰ ਸਾਰੀ ਦੁਨੀਆ ਘੁੰਮ ਲਈ, ਪਰ ਤੈਨੂੰ ਹਜੇ ਤੱਕ ਸਮਝ ਨਹੀਂ ਆਈ।
ਦੇਖਿਆ?
ਇੱਥੇ ਦੁਨੀਆ ਦੇ ਹਰ ਇੱਕ ਦੇਸ਼ ਦੀ ਆਪਣੀ ਆਪਣੀ ਕਰੰਸੀ ਆ। ਉਸੇ ਤਰ੍ਹਾਂ ਹੀ ਜਦੋਂ ਬੰਦਾ ਮਰ ਕੇ ਉੱਪਰ ਚਲਾ ਜਾਂਦਾ ਨਾ, ਉੱਥੇ ਵੀ ਇੱਕ ਵੱਖਰੀ ਕਰੰਸੀ ਚੱਲਦੀ ਆ।
ਓਏ ਹੋਏ ਹੋਏ। ਕਰੰਸੀ ਸੁਣਿਓ।
ਉੱਪਰ ਕਿਹੜੀ ਕਰੰਸੀ ਚੱਲਦੀ ਹੈ ਬਾਈ?
ਬਾਈ, ਉੱਪਰਲੇ ਦੇਸ਼ ਦੀ ਕਰੰਸੀ ਦਾ ਨਾਮ ਹੈਗਾ ਇਨਸਾਨੀਅਤ।
ਦੇਖਿਆ?
ਜਿਉਂਦੇ ਜੀ ਇਸ ਧਰਤੀ ਤੇ ਤੂੰ ਜਿੰਨਾ ਵੀ ਦਾਨ ਕਰੇਂਗਾ, ਕਿਸੇ ਗਰੀਬ ਦੀ ਮਦਦ ਕਰੇਂਗਾ, ਕਿਸੇ ਲੋੜਵੰਦ ਦੀ ਸਹਾਇਤਾ ਕਰੇਂਗਾ, ਹਮੇਸ਼ਾ ਸੱਚ ਬੋਲੇਂਗਾ, ਹਮੇਸ਼ਾ ਇਮਾਨਦਾਰੀ ਦਾ ਰਸਤਾ ਫੜ ਕੇ ਰੱਖੇਂਗਾ, ਤੇਰੀ ਇਹੀ ਕਰੰਸੀ ਉੱਪਰ ਜਾ ਕੇ ਚੱਲਣੀ ਆ ਬਾਈ।
ਓਏ ਹੋਏ ਹੋਏ। ਕਿਆ ਬਾਤ। ਸੱਚ ਆ।
ਇਹੀ ਤੇਰੀ ਜ਼ਿੰਦਗੀ ਦਾ ਅਸਲ ਧਨ।
ਓਏ ਹੋਏ ਹੋਏ।
ਬਸ ਇੱਕ ਗੱਲ ਯਾਦ ਰੱਖੀਂ ਛੋਟੇ ਵੀਰ, ਬੰਦੇ ਦਾ ਕਮਾਇਆ ਹੋਇਆ ਪੈਸਾ ਨਾਲ ਨਹੀਂ ਜਾਂਦਾ, ਪੈਸੇ ਨਾਲ ਕੀਤੀ ਹੋਈ ਭਲਾਈ ਤੇ ਆਪਣੇ ਕੀਤੇ ਹੋਏ ਚੰਗੇ ਕਰਮ ਬੰਦੇ ਦੇ ਨਾਲ ਜਾਂਦੇ ਆ।
ਦੇਖਿਆ, ਇਨਸਾਨ ਦੇ ਨਾਲ ਪੈਸਾ ਤਾਂ ਨਹੀਂ ਜਾਂਦਾ, ਪਰ ਉਹਦੇ ਕੀਤੇ ਹੋਏ ਚੰਗੇ ਕੰਮ ਕਰਮ ਉਹਦੇ ਨਾਲ ਜਾਂਦੇ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।